ਫੁੱਲ ਵੇਖ ਕਿੰਨੇ ਸੋਹਣੇ ਲੱਗੇ ਹਨਾ, ਜਿਵੇਂ ਉੱਥੇ ਆਪਣੇ ਲੱਗੇ ਨੇ ਚਰਚ 'ਚ, ਉਵੇਂ ਹੀ ਨੇ। ਉਧਰ ਪਿਆਜ਼ ਪੂਜ ਵੀ ਹੈ ਨਾ, ਸਾਰਾ ਕੁਛ ਲੱਗਾ। ਆਹ ਕਿੰਨੇ ਸੋਹਣੇ ਵੇਖੀ, ਆਹ ਚਿੱਟੇ ਫੁੱਲ। ਬੜੇ ਸੋਹਣੇ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ channel ਤੇ। ਅਸੀਂ ਅੱਜ ਆਏ ਹਾਂ, ਫਿਰੋਜ਼ਪੁਰ ਦੇ ਨਾਲ ਹੈਗਾ ਏ, ਫਿਰੋਜ਼ਪੁਰ ਤੋਂ ਉਰੇ ਤੇ ਖਾਈ ਤੋਂ ਥੋੜ੍ਹੀ ਜਿਹੀ ਪਰੇ ਵਿਚਾਲੇ ਜੀ। ਇੱਥੇ ਨਾ ਪ੍ਰਭੂ ਯਸੂ ਮਸੀਹ ਜੀ ਦੀ ਚਰਚ ਬਣੀ ਹੋਈ ਏ ਤੇ ਉੱਥੇ ਨਾ ਟੀ ਬੀ ਵਾਲਿਆਂ ਵਾਸਤੇ, ਜਿਨ੍ਹਾਂ ਨੂੰ ਟੀ ਬੀ ਦਾ ਰੋਗ ਹੁੰਦਾ ਏ, ਤੇ ਉਹਨਾਂ ਵਾਸਤੇ ਸਪੈਸ਼ਲ ਹੋਸਪਿਟਲ ਹੈਗਾ ਏ ਤੇ ਵਧੀਆ ਇੱਥੇ ਦੇਖਭਾਲ ਕਰਦੇ ਨੇ, ਵਧੀਆ ਦਵਾਈਆਂ ਦਿੰਦੇ ਨੇ। ਤੇ ਅਸੀਂ ਵੀ ਅੱਜ ਇੱਥੇ ਮਰੀਜ਼ ਲੈ ਕੇ ਆਏ ਸੀ।
ਬਹੁਤ ਹੀ ਵਧੀਆ ਬਣਿਆ ਹੋਇਆ ਏ ਹਸਪੀਟਲ, ਬਹੁਤ ਵਧੀਆ ਮਾਹੌਲ ਏ, ਬਹੁਤ ਵਧੀਆ ਮਰੀਜ਼ਾਂ ਦੀ ਦੇਖਭਾਲ ਕੀਤੀ ਜਾਂਦੀ ਏ। ਸਮੇਂ ਸਿਰ ਉਹਨਾਂ ਨੂੰ ਖਾਣ ਪੀਣ ਨੂੰ ਵਧੀਆ ਦਿੱਤਾ ਜਾਂਦਾ ਹੈ, ਦਵਾਈ ਸਮੇਂ ਸਿਰ ਦਿੱਤੀ ਜਾਂਦੀ ਹੈ।